ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking routine ਦੇ ਉੱਪਰ ਜੀ। ਅੱਜ ਅਸੀਂ ਬਣਾਵਾਂਗੇ ਮਾਹਾਂ ਦੀ ਦਾਲ ਦੇ ਦਹੀਂ ਭੱਲੇ। ਇੱਥੇ ਅਸੀਂ ਦਾਲ ਨੂੰ ਨਾ ਤਾਂ ਰਾਤ ਭਰ ਭਿਉਂ ਕੇ ਰੱਖਿਆ ਹੈ ਤੇ ਨਾ ਹੀ ਜ਼ਿਆਦਾ ਅਸੀਂ ਫੈਂਟਾਂਗੇ, ਫਿਰ ਵੀ ਸਾਡੇ ਜਿਹੜੇ ਭੱਲੇ ਆ ਇੱਕਦਮ ਰੂਈ ਵਰਗੇ ਨਰਮ ਬਣਨਗੇ। ਚਲਿਏ ਸ਼ੁਰੂ ਕਰਦੇ ਹਾਂ ਮਾਹਾਂ ਦੀ ਦਾਲ ਦੇ ਦਹੀਂ ਭੱਲੇ ਬਣਾਉਣਾ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਹੈ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਚਲਿਏ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਇੱਕ ਕੌਲੀ ਜਿਹੜੀ ਆ ਮਾਹਾਂ ਦੀ ਦਾਲ ਦੀ ਲੈ ਲੈਣੀ ਆ। ਅਸੀਂ ਇਸ ਨੂੰ ਬਿਲਕੁਲ ਵੀ ਰਾਤ ਭਰ ਭਿਉਂ ਕੇ ਨਹੀਂ ਰੱਖਿਆ ਹੈ। ਇੱਥੇ ਅਸੀਂ ਅੱਧੀ ਕੌਲੀ ਜਿਹੜੀ ਆ ਪਾਣੀ ਦੀ ਲੈ ਲੈਣੀ ਆ। ਦਾਲ ਅਤੇ ਪਾਣੀ ਨੂੰ ਅਸੀਂ ਮਿਕਸ ਕਰਕੇ ਗ੍ਰਾਈਂਡਰ ਦੇ ਵਿੱਚ ਇੱਕ ਪੇਸਟ ਤਿਆਰ ਕਰ ਲੈਂਦੇ ਹਾਂ ਅਤੇ ਅਸੀਂ ਇੱਥੇ ਪੀਸੀ ਹੋਈ ਦਾਲ ਨੂੰ ਇੱਕ ਬਰਤਨ ਦੇ ਵਿੱਚ ਜਿਹੜਾ ਆ ਕੱਢ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸਾਡੀ ਜਿਹੜੀ ਦਾਲ ਆ ਉਹ ਇੰਨੀ ਕੁ ਹੀ ਅਸੀਂ ਪੀਸਣੀ ਹੈ, ਨਾ ਜ਼ਿਆਦਾ ਮੋਟੀ ਤੇ ਨਾ ਜ਼ਿਆਦਾ ਪਤਲੀ ਕਰਨੀ ਹੈ। ਇੱਥੇ ਅਸੀਂ ਆਪਣੀ ਜਿਹੜੀ ਦਾਲ ਆ ਉਸ ਨੂੰ 5 ਮਿੰਟ ਦੇ ਲਈ ਜਿਹੜਾ ਆ ਘੁਮਾ ਘੁਮਾ ਕੇ ਫੈਂਟ ਲੈਂਦੇ ਆ। ਅਸੀਂ ਇਸ ਨੂੰ ਜ਼ਿਆਦਾ ਨਹੀਂ ਫੈਂਟਾਂਗੇ। ਦਾਲ ਨੂੰ ਫੈਂਟਦੇ ਹੋਏ ਜਿਹੜੇ ਆ ਲਗਾਤਾਰ 5 ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਆ ਕਿ ਸਾਡੀ ਦਾਲ ਦਾ ਜਿਹੜਾ ਰੰਗ ਆ ਥੋੜ੍ਹਾ ਜਿਹਾ ਬਦਲ ਗਿਆ ਆ ਤੇ ਹੁਣ ਅਸੀਂ ਇਸ ਨੂੰ ਫੈਂਟਣਾ ਜਿਹੜਾ ਆ ਬੰਦ ਕਰ ਦਿੰਦੇ ਆ ਤੇ ਇਹਦੇ ਵਿੱਚ ਜੋ ਵੀ ਅਸੀਂ ਮਸਾਲੇ ਐਡ ਕਰਨੇ ਆ ਉਹ ਕਰ ਲੈਂਦੇ ਆ। ਸਭ ਤੋਂ ਪਹਿਲਾਂ ਅਸੀਂ ਸਵਾਦ ਅਨੁਸਾਰ ਜਿਹੜਾ ਨਮਕ ਆ ਉਹ ਐਡ ਕਰ ਲੈਂਦੇ ਆ। ਉਸ ਤੋਂ ਬਾਅਦ ਅਸੀਂ ਜਿਹੜਾ ਇੱਥੇ ਜੀਰਾ ਪਾਊਡਰ ਆ ਉਹ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਅਸੀਂ ਜਿਹੜੀ ਕਾਲੀ ਮਿਰਚ ਆ ਉਹ ਪਾ ਦੇਵਾਂਗੇ। ਅਗਰ ਤੁਸੀਂ ਹੋਰ ਵੀ ਕੋਈ ਮਸਾਲੇ ਐਡ ਕਰਨਾ ਚਾਹੋ ਤਾਂ ਪਾ ਸਕਦੇ ਆ। ਉਸ ਤੋਂ ਬਾਅਦ ਅਸੀਂ ਚਮਚੇ ਦਾ ਚੌਥਾ ਹਿੱਸਾ ਜਿਹੜਾ ਬੇਕਿੰਗ ਪਾਊਡਰ ਪਾ ਲਿਆ ਹੈ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਹੈ ਮਿਲਾ ਲਵਾਂਗੇ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਕਿ ਸਾਡੀ ਦਾਲ ਦਾ ਜਿਹੜਾ ਮਿਕਸਚਰ ਆ ਉਹ ਫੁੱਲਿਆ ਫੁੱਲਿਆ ਜਿਹਾ ਲੱਗ ਰਿਹਾ ਹੈ। ਹੁਣ ਅਸੀਂ ਇਹਦੇ ਜਿਹੜੇ ਦਹੀਂ ਭੱਲੇ ਆ ਉਹ ਬਣਾ ਲੈਂਦੇ ਆ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਦਾਲ ਦੇ ਜਿਹੜੇ ਭੱਲੇ ਆ ਉਹ ਪਾ ਲੈਂਦੇ ਆ। ਅਸੀਂ ਇੱਕ ਇੱਕ ਕਰਕੇ ਸਾਰੇ ਭੱਲੇ ਬਣਾ ਲੈਂਦੇ ਆ। ਪਾਉਣ ਤੋਂ 2 ਮਿੰਟ ਬਾਅਦ ਅਸੀਂ ਇਹਨਾਂ ਨੂੰ ਜਿਹੜਾ ਦੂਸਰੀ ਸਾਈਡ ਤੋਂ ਵੀ ਪਲਟ ਦਿੰਦੇ ਆ ਤਾਂ ਜੋ ਦੋਨਾਂ ਸਾਈਡਾਂ ਤੋਂ ਗੋਲਡਨ ਬਰਾਊਨ ਹੋ ਜਾਣ। ਜਦ ਤੱਕ ਸਾਡੇ ਭੱਲੇ ਪੱਕਦੇ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇੱਥੇ ਤੁਸੀਂ ਦੇਖ ਸਕਦੇ ਆ ਕਿ ਸਾਡੇ ਜਿਹੜੇ ਭੱਲੇ ਆ ਉਹ ਪੂਰੀ ਤਰ੍ਹਾਂ ਦੇ ਨਾਲ ਗੋਲਡਨ ਬਰਾਊਨ ਹੋ ਗਏ ਆ। ਬਿਨਾਂ ਦਾਲ ਨੂੰ ਜ਼ਿਆਦਾ ਟਾਈਮ ਫੈਂਟੇ ਹੀ ਸਾਡੇ ਜਿਹੜੇ ਭੱਲੇ ਆ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਫੁੱਲੇ ਫੁੱਲੇ ਬਣ ਰਹੇ ਆ।
ਮੇਰੀ ਇਸ ਰੈਸਪੀ ਨੂੰ ਤੁਸੀਂ ਵੀ ਜ਼ਰੂਰ ਆਪਣੇ ਘਰ ਦੇ ਵਿੱਚ ਟਰਾਈ ਕਰਿਓ। ਤੁਸੀਂ ਦੇਖ ਸਕਦੇ ਆ ਕਿ ਸਾਡੇ ਦਹੀਂ ਭੱਲੇ ਜਿਹੜੇ ਆ ਕਿੰਨੇ ਫੁੱਲੇ ਫੁੱਲੇ ਹੋਏ ਬਣੇ ਹਨ। ਅਸੀਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਜੇਕਰ ਤੁਸੀਂ ਇਸ ਭੱਲਿਆਂ ਨੂੰ ਸੁੱਕੇ ਖਾਣਾ ਚਾਹੋ ਤਾਂ ਤੁਸੀਂ ਸੁੱਕੇ ਵੀ ਖਾ ਸਕਦੇ ਆ। ਅਗਰ ਇਹਨਾਂ ਦੇ ਵਿੱਚ ਦਹੀਂ ਪਾ ਕੇ ਖਾਣਾ ਚਾਹੋ ਤਾਂ ਤੁਸੀਂ ਉਸ ਤਰ੍ਹਾਂ ਵੀ ਖਾ ਸਕਦੇ ਆ। ਅਸੀਂ ਇੱਕ ਬਰਤਨ ਦੇ ਵਿੱਚ ਇੱਥੇ ਥੋੜ੍ਹਾ ਜਿਹਾ ਗਰਮ ਪਾਣੀ ਜਿਹੜਾ ਉਹ ਲੈ ਲਿਆ ਤੇ ਉਸ ਵਿੱਚ ਜਿਹੜੇ ਅਸੀਂ ਭੱਲੇ ਆ ਉਹ ਪਾ ਦੇਵਾਂਗੇ ਤਾਂ ਜੋ ਇਹ ਹਲਕੇ ਹਲਕੇ ਹੋਰ ਸੌਫਟ ਹੋ ਜਾਣ। 5 ਕੁ ਮਿੰਟ ਪਾਣੀ ਵਿੱਚ ਭਿਉਣ ਤੋਂ ਬਾਅਦ ਭੱਲੇ ਜਿਹੜੇ ਆ ਤੁਸੀਂ ਦੇਖ ਸਕਦੇ ਆ ਕਿ ਕਿੰਨੇ ਜ਼ਿਆਦਾ ਹੋਰ ਸੌਫਟ ਹੋ ਗਏ ਹਨ। ਅਸੀਂ ਸਾਰੇ ਭੱਲਿਆਂ ਨੂੰ ਇੱਕ ਇੱਕ ਕਰਕੇ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਦੂਸਰੀ ਤਰਫ ਅਸੀਂ ਭੱਲਿਆਂ ਦੇ ਲਈ ਜਿਹੜਾ ਦਹੀਂ ਉਹ ਤਿਆਰ ਕਰ ਲੈਂਦੇ ਹਾਂ। ਇੱਥੇ ਅਸੀਂ ਇੱਕ ਕੌਲੀ ਦਹੀਂ ਦੀ ਲਈ ਹੈ ਜੋ ਕਿ ਅਸੀਂ ਫੈਂਟਿਆ ਹੋਇਆ ਹੈ ਤੇ ਇਸ ਦੇ ਵਿੱਚ ਅਸੀਂ ਅੱਧਾ ਚਮਚ ਜਿਹੜਾ ਚੀਨੀ ਐਡ ਕਰ ਦਿੱਤੀ ਹੈ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਸਾਡੇ ਜਿਹੜੇ ਭੱਲੇ ਆ, ਅਸੀਂ ਉਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਤੇ ਹੁਣ ਅਸੀਂ ਇਹਨਾਂ ਦੇ ਉੱਪਰ ਜਿਹੜੀ ਆ ਦਹੀਂ ਪਾ ਦੇਵਾਂਗੇ। ਜੇਕਰ ਤੁਸੀਂ ਲੂਣ ਵਾਲਾ ਦਹੀਂ ਪਸੰਦ ਕਰਦੇ ਹੋ ਤਾਂ ਤੁਸੀਂ ਲੂਣ ਵਾਲਾ ਦਹੀਂ ਪਾ ਸਕਦੇ ਹੋ। ਇੱਥੇ ਅਸੀਂ ਮਿੱਠੇ ਵਾਲਾ ਦਹੀਂ ਪਾਇਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਉੱਪਰ ਹਰੀ ਚਟਨੀ ਪਾ ਦੇਵਾਂਗੇ। ਹਰੀ ਚਟਨੀ ਪਾਉਣ ਤੋਂ ਬਾਅਦ ਅਸੀਂ ਭੱਲਿਆਂ ਦੇ ਉੱਪਰ ਲਾਲ ਚਟਨੀ ਪਾ ਦੇਵਾਂਗੇ। ਹੁਣ ਅਸੀਂ ਭੱਲਿਆਂ ਦੇ ਉੱਪਰ ਸਵਾਦ ਅਨੁਸਾਰ ਨਮਕ ਪਾ ਦੇਵਾਂਗੇ। ਥੋੜ੍ਹਾ ਜਿਹਾ ਅਸੀਂ ਇਹਦੇ ਉੱਪਰ ਜੀਰਾ ਪਾਊਡਰ ਪਾ ਦੇਵਾਂਗੇ। ਥੋੜ੍ਹੀ ਜਿਹੀ ਅਸੀਂ ਇਹਦੇ ਉੱਪਰ ਲਾਲ ਮਿਰਚ ਪਾਊਡਰ ਪਾ ਦੇਵਾਂਗੇ। ਇੱਥੇ ਸਾਡੇ ਦਹੀਂ ਭੱਲੇ ਜਿਹੜੇ ਆ ਬਿਲਕੁਲ ਬਣ ਕੇ ਤਿਆਰ ਹੋ ਗਏ ਆ। ਇੱਥੇ ਸਾਡੇ ਦਹੀਂ ਭੱਲੇ ਜਿਹੜੇ ਆ ਜਿੰਨੇ ਸੋਹਣੇ ਦੇਖਣ ਨੂੰ ਲੱਗ ਰਹੇ ਆ, ਉਸ ਤੋਂ ਕਿਤੇ ਵੱਧ ਖਾਣ ਨੂੰ ਸਵਾਦ ਹੋਣਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ ਤੇ ਤੁਸੀਂ ਵੀ ਇਹ ਰੈਸਪੀ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰੋਗੇ। ਮੇਰੀ ਅੱਜ ਦੀ ਇਹ ਦਹੀਂ ਭੱਲਿਆਂ ਦੀ ਰੈਸਪੀ ਕਿਹੋ ਜਿਹੀ ਤੁਹਾਨੂੰ ਲੱਗੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਇੱਕ ਹੋਰ ਰੈਸਪੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।